ਬਾਈ, ਜਿਹੜੀ ਇਮਾਨਦਾਰੀ ਆ ਨਾ, ਵਫਾਦਾਰੀ ਆ, ਉਹ ਅਮੀਰ ਗਰੀਬ ਦੇਖ ਕੇ ਨਹੀਂ ਹੁੰਦੀ, ਇਹ ਖਾਨਦਾਨੀ ਹੁੰਦੀ ਆ, ਇਹ ਖੂਨ 'ਚ ਹੀ ਹੁੰਦੀਆਂ ਨੇ ਚੀਜ਼ਾਂ। ਅੱਜ ਨਾ ਇਹਦੀ ਮਿਸਾਲ ਤੁਹਾਨੂੰ ਦੱਸਦਾ, ਸਾਡੇ ਨਾਲ ਲਾਣੇਦਾਰ ਦਾ ਫੋਨ ਡਿੱਗ ਪਿਆ ਸੀ, ਜਾਂਦੇ ਸੀ ਬਾਈਕ 'ਤੇ, ਅਤੇ ਫੋਨ ਡਿੱਗਿਆ, ਉਹਨਾਂ ਨੇ ਬਾਈ ਪਿੱਛੋਂ ਆਉਂਦਿਆਂ ਨੇ ਚੱਕ ਲਿਆ। ਅਤੇ ਚੱਕਿਆ ਕਿਹਨੇ? ਬੋਤਲਾਂ ਚੁਗਦੇ ਫਿਰਦੇ ਹੁੰਦੇ ਨੇ ਜਿਹੜੇ ਆਪਣੇ ਪਿੰਡਾਂ 'ਚ। ਅਤੇ ਬਾਈ ਉਹਨਾਂ ਨੇ ਪਿੱਛੋਂ ਹਾਕਾਂ ਹੂਕਾਂ ਮਾਰੀਆਂ ਹੋਣਗੀਆਂ, ਸਾਨੂੰ ਸੁਣੀਆਂ ਨਹੀਂ। ਅਤੇ ਮੁੜ ਕੇ ਅਸੀਂ ਘੰਟੇ ਪੌਣੇ ਘੰਟੇ ਬਾਅਦ ਜਦੋਂ ਫੋਨ ਮੈਂ ਕਰਕੇ ਦੇਖਿਆ ਤਾਂ ਉਹ ਕਹਿੰਦਾ, ਬਾਈ ਅਸੀਂ ਤਾਂ ਤੁਹਾਨੂੰ ਹਾਕਾਂ ਬਹੁਤ ਮਾਰੀਆਂ ਸੀ, ਤੁਸੀਂ ਰੁਕੇ ਨਹੀਂ, ਹੈ ਨਾ। ਅਤੇ ਯਕੀਨ ਮੰਨਿਓ ਬਾਈ, ਬੜੀ ਖੁਸ਼ੀ ਹੋਈ ਇਹ ਦੇਖ ਕੇ ਕਿ ਯਾਰ ਇੱਕ ਜਮਾਂ ਗਰੀਬ ਬੰਦਾ, ਉਹਨੇ ਫੋਨ ਮੋੜਤਾ। ਕਿਉਂ? ਕਿਉਂਕਿ ਉਹਦੇ 'ਚ ਇਮਾਨਦਾਰੀ ਸੀ, ਹੈ ਨਾ। ਆਪਾਂ ਚਲੋ ਉਹਦਾ ਬਣਦਾ ਇਨਾਮ ਦੇਤਾ, ਪਰ ਮੈਥੋਂ ਗਲਤੀ ਹੋ ਗਈ ਵੀ ਮੈਂ ਉੱਥੇ ਉਹਦੀ ਵੀਡੀਓ ਨਹੀਂ ਬਣਾਈ, ਹੈ ਨਾ। ਸ਼ੇਰਪੁਰ ਦੇ ਸੀਗੇ ਬੰਦੇ ਉਹ, ਸ਼ੇਰਪੁਰ ਤੋਂ ਮੋੜਨ ਆਏ ਬਾਈ ਉਹ ਫੋਨ। ਜੇ ਕਿਸੇ ਦੀ ਕੋਈ ਚੀਜ਼ ਲੱਭਦੀ ਹੁੰਦੀ ਆ, ਗੱਲ ਪੈਸਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਉਹਦੇ ਵਿੱਚ ਬਹੁਤ ਜ਼ਰੂਰੀ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਬੰਦੇ ਦੀਆਂ, ਕੰਟੈਕਟ ਹੁੰਦੇ ਨੇ, ਫੋਟੋਆਂ ਹੁੰਦੀਆਂ ਨੇ, ਪਰਸਨਲ ਡਾਕੂਮੈਂਟ ਹੁੰਦੇ ਨੇ। ਕਿਸੇ ਨੂੰ ਵੀ ਕਿਸੇ ਦੀ ਚੀਜ਼ ਲੱਭਦੀ ਆ ਬਾਈ, ਇਮਾਨਦਾਰੀ ਜ਼ਰੂਰ ਦਿਖਾਇਆ ਕਰੋ। ਬੇਸ਼ੱਕ ਬੰਦੇ ਤੋਂ ਪੈਸੇ ਲੈ ਲਓ, ਪਰ ਇਮਾਨਦਾਰੀ ਜ਼ਰੂਰ ਦਿਖਾਓ। ਬਾਈ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ, ਸ਼ੇਰਪੁਰ ਵਾਲਿਆਂ ਦਾ, ਜਿਨ੍ਹਾਂ ਨੇ ਫੋਨ ਮੋੜਤਾ। ਜਿਉਂਦੇ ਵਸਦੇ ਰਹੋ ਬਾਈ।